ਅੰਤਰੀ ਗਰਮੀ ਤੇ ਦਿਨੋਂ ਦਿਨ ਵੱਧ ਹੀ ਜਾਣ ਡਈ ਆ।
ਗਰਮੀ ਦਿਨੋਂ ਦਿਨ ਵਧਣ ਡਈ ਆ।
ਆ ਬਹੁਤਾ ਹੀ ਬੁਰਾ ਹਾਲ ਵਾ ਸੱਚੀ।
ਉਹ ਚੱਲ ਕੋਈ ਗੱਲ ਨਹੀਂ, ਗਰਮੀ ਅੱਗੇ ਵੀ ਪੈਂਦੀ ਹੁੰਦੀ ਆ, ਜਿਹੜੀ ਨਵੀਂ ਪੈਣ ਲੱਗੀ ਆ।
ਚੱਲ ਮੰਮੀ, ਤੁਸੀਂ ਮੈਨੂੰ ਮਿਲ ਗਏ ਇੱਥੇ ਸਾਰੇ ਜਾਣੇ ਇਕੱਠੇ, ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਕਿਹੜੀ ਗੱਲ ਕਰਨੀ ਆ ਤੂੰ?
ਗੱਲ ਮੰਮੀ ਤੁਹਾਨੂੰ ਮੈਂ ਕੀ ਦੱਸਾਂ, ਹੁਣ ਤੁਸੀਂ ਵੀ ਵੇਖ ਲਓ ਵੀ ਕੀ ਬਣ ਡਿਆ ਘਰ 'ਚ। ਵੈਸੇ ਡੈਡੀ ਜੀ ਗੱਲ ਚੰਗੀ ਤੇ ਨਹੀਂ ਨਾ, ਹੁਣ ਮੰਮੀ ਕਿੱਦਾਂ ਕਰਨ ਡੇ ਤਾਈ ਹੋਣਾ ਨਾਲ ਹੈ। ਪਹਿਲਾਂ ਆਪਣੇ ਤੇ ਵੀ ਦਿਨ ਹੈਗੇ ਸੀਗੇ ਇਹੋ ਜਿਹੇ ਵੀ ਉਹ ਸਾਡੇ ਨਾਲ ਕਰਦੇ ਸੀਗੇ ਤੇ ਹੁਣ ਉਹ ਕਿੱਦਾਂ ਭੋਗਣ ਡਏ ਆ। ਤੇ ਤੇ ਹੁਣ ਇਹ ਕੀ ਚਾਹੁੰਦੇ ਵੀ ਅਸੀਂ ਵੀ ਉਦਾਂ ਹੀ ਹੋਈਏ?
ਨੀ ਵੱਡੀਏ ਸਿਆਣੀਏ, ਚੁੱਪ ਕਰ ਤੂੰ, ਮੈਨੂੰ ਪਤਾ ਕੀ ਕਰਨਾ ਤੇ ਕੀ ਨਹੀਂ ਕਰਨਾ। ਨਾ ਉਹ ਬੜੇ ਚੰਗੇ ਆ, ਕੀ ਕੀ ਕਰਤੂਤਾਂ ਕੀਤੀਆਂ ਉਹਨਾਂ ਨੇ ਸਾਡੇ ਨਾਲ, ਤੈਨੂੰ ਸਭ ਕੁਝ ਭੁੱਲ ਗਿਆ ਵਾ।
ਤੇ ਤੁਸੀਂ ਮੰਮੀ ਉਹੋ ਹੀ ਕੰਮ ਕਰਨ ਡਏ ਜੇ ਤੇ ਉਹਨਾਂ 'ਚ ਤੇ ਸਾਡੇ 'ਚ ਕੀ ਫਰਕ ਰਹਿ ਗਿਆ ਫਿਰ?
ਇਹ ਤੂੰ ਬਹੁਤੀ ਚਲਾਕ ਨਾ ਬਣ ਚੰਗਾ, ਮੈਨੂੰ ਪਤਾ ਵਾ ਕਿਹਨੂੰ ਕਿੱਥੇ ਰੱਖਣਾ ਵਾ। ਤੂੰ ਬਹੁਤੀਆਂ ਗੱਲਾਂ 'ਚ ਦਖਲਅੰਦਾਜ਼ੀ ਨਾ ਕਰਿਆ ਕਰ, ਇਸ ਗੱਲੋਂ ਮੈਨੂੰ ਬੜਾ ਗੁੱਸਾ ਚੜਦਾ ਤੇਰੇ ਤੇ ਸ਼ਰਨ।
ਮੰਮੀ ਗੁੱਸਾ ਚੜਨ ਵਾਲੀ ਨਾ ਇਹ 'ਚ ਕੋਈ ਗੱਲ ਨਹੀਂ ਹੈਗੀ। ਅਸਲ 'ਚ ਡੈਡੀ ਜੀ ਗੱਲ ਪਤਾ ਕੀ ਆ, ਮੈਂ ਨਾ ਉਦੋਂ ਦੀ ਵੇਖਣ ਡਈ ਆ ਜਦੋਂ ਦੇ ਤਾਈ ਹੁਣੀ ਆਏ ਆ। ਇੱਕ ਦਿਨ ਹੋਇਆ, ਦੋ ਦਿਨ ਹੋਇਆ, ਤਿੰਨ ਦਿਨ ਹੋਇਆ, ਉਹਨਾਂ ਨੂੰ ਮਹੀਨਾ ਹੋ ਗਿਆ ਇੱਥੇ ਆਏ ਨੂੰ, ਪਰ ਮੰਮੀ ਨਹੀਂ ਹਟੇ। ਇਹ ਕੋਈ ਨਾ ਕੋਈ ਉਹਨਾਂ ਨੂੰ ਗੱਲ ਕਰਦੇ ਰਹਿੰਦੇ ਆ, ਕਦੀ ਉਹਨਾਂ ਨੂੰ ਕੁਛ ਕਹਿੰਦੇ ਆ। ਇਹਦੇ ਨਾਲ ਤਾਂ ਫਿਰ ਉਹਨਾਂ ਨੂੰ ਜਵਾਬ ਦੇ ਦਿਓ ਵੀ ਇੱਥੇ ਨਾ ਰਹੋ।
ਆ ਵੇਖੋ ਏ ਨੌ ਮੇਰੀ ਆ ਹੈ ਤੇ ਪੱਖ ਪੂਰਨ ਦੀ ਤਾਏ ਤਾਈ ਦਾ ਨਾ ਕਿੰਨੀਆਂ ਕੁ ਚੰਗਿਆਈਆਂ ਕਰਤੀਆਂ ਉਹਨਾਂ ਨੇ ਸਾਡੇ ਨਾਲ, ਤੈਨੂੰ ਸਭ ਕੁਝ ਚੇਤਾ ਭੁੱਲ ਗਿਆ। ਅੱਜ ਅੱਜ ਮੇਰੇ ਬਰਖਲਾ ਬੋਲਣ ਡੈ ਪਈ ਆ ਤੂੰ।
ਮੰਮੀ ਮੈਂ ਤੁਹਾਡੇ ਬਰਖਲਾਫ ਨਹੀਂ ਬੋਲਣ ਡਈ ਤੇ ਨਾਲੇ ਸਭ ਕੁਝ ਪਤਾ ਮੈਨੂੰ। ਜੇ ਉਹ ਇੰਨਾ ਕਰਨ ਡੇ ਸੀ ਨਾ ਤੇ ਗੋਹਾ ਸੁੱਟਣ ਡੇ ਨਾ ਆਣ ਕੇ ਤੁਹਾਡਾ, ਹੁਣ ਤੁਸੀਂ ਕੀ ਚਾਹੁੰਦੇ ਜੇ ਵੀ ਅਸੀਂ ਇਦਾਂ ਕਰੀਏ ਤੇ ਅਸੀਂ ਕੱਲ ਉਹਨਾਂ ਦੇ ਜਾ ਕੇ ਇਦਾਂ ਕਰੀਏ, ਜਾ ਕੇ ਘਰ ਉਹਨਾਂ ਦੇ ਗੋਹਾ ਸੁੱਟੀਏ?
ਨਾ ਕਿਉਂ ਸੁੱਟੀ ਉਹਨਾਂ ਦਾ ਗੋਹਾ ਹੈ?
ਤੇ ਜਿੱਦਾਂ ਦੇ ਮੰਮੀ ਤੁਸੀਂ ਦਏ ਹੋ ਕਰਨ, ਫਿਰ ਸਾਡੇ ਤੇ ਭਾਰੂ ਪੈਣੇ ਆ।
ਮੇਰੀ ਗੱਲ ਸੁਣ ਲੈ ਜੀਵਨ, ਕਿਤੇ ਨਾ ਕਿਤੇ ਕੁੜੀ ਵੀ ਸਹੀ ਆ। ਪਰ ਨਾ ਤੂੰ ਆਪਣੇ ਆਪ 'ਚ ਫਰਕ ਪਾ ਲਾ। ਜੇ ਉਹਨਾਂ ਤੇ ਮਾੜਾ ਟਾਈਮ ਆ ਹੀ ਗਿਆ ਵਾ ਨਾ, ਤੇ ਕਿਸੇ ਦਾ ਟਾਈਮ ਕੱਢਿਆ ਤੇ ਅਗਲਾ ਬੰਦਾ ਭੁਲਾਉਂਦਾ ਨਹੀਂਗਾ, ਠੀਕ ਆ? ਤੇ ਕੋਈ ਨਾ ਸਿਆਣੀਆਂ ਤੇ ਸਿਆਣੀਆਂ ਗੱਲਾਂ ਕਰਿਆ ਕਰ।
ਨਾ ਮੈਂ ਸਿਆਣੀਆਂ ਕਰਦੀ ਆ, ਜਦੋਂ ਸਾਡਾ ਟਾਈਮ ਮਾੜਾ ਹੈਗਾ ਕਿੰਨਾ ਕੁ ਕੱਢਿਆ ਇਹਨਾਂ ਨੇ ਸਾਡਾ ਟਾਈਮ ਹੈ? ਕਿੰਨੀਆਂ ਗੱਲਾਂ ਕਰਦੇ ਰਹੇ ਸਾਨੂੰ, ਘਰ ਗਿਆਂ ਨੂੰ ਜਲੀਲ ਕਰਦੇ ਰਹੇ ਆ, ਤੁਹਾਨੂੰ ਕਿੱਦਾਂ ਭੁੱਲ ਗਿਆ ਸਾਰਾ ਕੁਝ?
ਉਹ ਚੱਲ ਕੋਈ
ਉਹ ਮੰਮੀ ਬੜਾ ਹੋ ਗਿਆ ਹੋਣਾ ਉਹ, ਇਸ ਤੋਂ ਵੱਧ ਜਲੀਲ ਕੀ ਕਰਨਾ ਤੇ ਜਿਹੜੇ ਗੋਹਾ ਸੁੱਟਣ ਦਾ ਇੱਥੇ ਆਣ ਕੇ ਸਾਡਾ, ਉਹ ਉਹ ਤੋਂ ਵੱਧ ਕੀ ਜਲੀਲ ਕਰੋਗੇ?
ਵੇ ਪੁੱਤ, ਉਹ ਜੀਂਦਿਆਂ ਚ ਨਿਕੇ ਫਿਰਦੇ, ਇੱਕ ਹਿਸਾਬ ਦੇ ਮਰੇ ਫਿਰਦੇ ਇੱਥੇ।
ਉਹ ਸਹੀ ਕਹਿਣ ਡਈ ਆ।
ਇਹ ਨਾਲ ਤਾਂ ਡੈਡੀ ਉਹਨਾਂ ਨੂੰ ਜਵਾਬ ਦੇ ਦੋ ਵੀ ਆਪਣਾ ਥਾਂ ਟਿਕਾਣਾ ਨਾ ਕਿਤੇ ਹੋਰ ਲੱਭ ਲੈਣ, ਹਨਾ?
ਪੁੱਤ ਮੇਰਾ ਭਰਾ ਵਾ, ਮੈਂ ਕਿਤਨਾ ਜਵਾਬ ਦੇ ਦਾਂ?
ਤੇ ਫਿਰ ਜਿੱਦਾਂ ਘਰ ਚ ਹੋਣ ਡਿਆ ਵਾ, ਗੱਲ ਚੰਗੀ ਨੀ ਗੀ।
ਮੇਰੀ ਸੁਣ ਲੈ ਗੱਲ, ਉਹ ਮੇਰੀ ਪਹਿਲਾਂ ਗੱਲ ਸੁਣੋ ਤੁਸੀਂ ਦੋਵੇਂ ਆ। ਉਹ ਆਪਣੀ ਪੁੱਤ ਦੇ ਨੌਕਰੀ ਨਾਕਰੀ ਦਾ ਅਹ, ਪਿੰਦਰ ਪਤਾ ਕਰਨਾ ਹੈ, ਤੇ ਜਦੋਂ ਉਹਨਾਂ ਨੂੰ ਕਿਤੇ ਮਾੜਾ ਮੋਟਾ ਉਹਨਾਂ ਦਾ ਹੱਥ ਅੜ ਗਿਆ ਨਾ, ਉਹਨਾਂ ਆਪੇ ਚੱਲ ਜਾਣਾ ਵਾ ਇੱਥੋਂ। ਤੇ ਜਿੱਥੇ ਇੰਨਾ ਟਾਈਮ ਕੱਢ ਲਿਆ ਵਾ ਨਾ, ਤੇ ਇੱਕ ਦੋ ਮਹੀਨਾ ਹੋਰ ਕੱਢ ਲਾ ਤੇ ਕੁਛ ਨਹੀਂ ਹੁੰਦਾ।
ਤੇ ਮੈਂ ਡੈਡੀ ਜੀ ਤਾਂ ਕਹਿਣ ਡਈ ਆ ਵੀ ਜਿੱਦਾਂ ਮੰਮੀ ਵਤੀਰਾ ਕਰਨ ਡਏ ਉਹਨਾਂ ਨਾਲ, ਇਹ ਚੰਗਾ ਨੀਗਾ।
ਸਗੋਂ ਨਾ ਪ੍ਰਮਾਤਮਾ ਮਗੜੀ ਹੱਥ ਜੋੜਿਆ ਕਰੋ ਕਿ ਸੱਚਾ ਪਾਤਸ਼ਾਹ ਇਹੋ ਜਿਹਾ ਟਾਈਮ ਕਿਤੇ ਆਵੇ ਨਾ।
ਇਹ ਤਾਂ ਹੁਣ ਮੰਮੀ ਨੂੰ ਸੋਚਣੀ ਚਾਹੀਦੀ ਹੈ ਨਾ, ਤੁਸੀਂ ਮੰਮੀ ਨੂੰ ਸਮਝਾਓ ਵੀ ਏਦਾਂ ਨਾ ਕਰਿਆ ਕਰਨ ਉਹਨਾਂ ਨਾਲ।
ਜੀਵਨ, ਮੇਰੀ ਗੱਲ ਸੁਣ ਲਾ, ਏਡੀਆਂ ਮੱਥੇ ਤੇ ਅੱਖਾਂ ਰੱਖਿਆ ਨਹੀਂ ਕੰਮ ਚੱਲਦਾ ਹੁੰਦਾ, ਠੀਕ ਆ?
ਤੇ ਨਾ ਕਰਿਆ ਕਰ ਇਸ ਤਰ੍ਹਾਂ।
ਮੈਂ ਮੱਥੇ ਤੇ ਅੱਖਾਂ ਨਹੀਂ ਰੱਖਦੀ ਤੇ ਨਾ ਹੀ ਮੈਂ ਮਾੜੀ ਆ। ਤੁਹਾਨੂੰ ਪਤਾ ਹੀ ਆ ਕਿੰਨੀ ਕੁ ਮਾੜੀ ਆ ਮੈਂ, ਕਿੰਨਾ ਕੁ ਮਾੜਾ ਕਰਦੀ ਆ ਲੋਕਾਂ ਦੇ ਨਾਲ। ਸਿਰਫ ਉਹ ਜਿਹੜੇ ਗੱਲਾਂ ਨੰਗ- ਕੀਤੀਆਂ ਨਾ ਸਾਨੂੰ, ਜਿਹੜਾ ਟਾਈਮ ਲੰਘਿਆ ਵਾ ਸਾਡਾ, ਉਹ ਨਹੀਂ ਪੁੱਤ ਮੈਨੂੰ ਭੁੱਲਦਾ।
ਪਰ ਮੰਮੀ ਉਹ ਗੱਲਾਂ ਚੇਤੇ ਕਰ ਕਰਕੇ ਤੇ ਕਿਉਂ ਫਿਰ ਉਹ ਫਿਰ ਤੁਸੀਂ ਕਰਦੇ ਜੇ ਕੰਮ?
ਚੱਲ ਕੋਈ ਨਹੀਂ ਹੁਣ
ਤੁਸੀਂ ਉਹ ਪਿਛਲੀਆਂ ਗੱਲਾਂ ਨੂੰ ਹੁਣ ਭੁਲਾ ਦੋ ਹਾਂ, ਤੇ ਹੁਣ ਅੱਗੇ ਵੇਖੋ ਹਾਂ ਵੀ ਉਹ ਹੁਣ ਸਾਡੇ ਨਾਲ ਸਹੀ ਹੈ ਨਾ।
ਵੇ ਸ਼ਰਨ, ਉਹਦਾ ਪਿੰਦਰ ਕਿ ਨਹੀਂ, ਉਹਨੇ ਕਦੀ ਪੱਠੇ ਨੂੰ ਹੱਥ ਨਹੀਂ ਲਾਇਆ। ਇੱਥੇ ਦੋ ਟਾਈਮ ਗੋਹਾ ਪਿੱਛੇ ਕਰਦੇ ਤੇ ਪੱਠੇ ਪਾਉਂਦਾ ਸੀ ਹੁਣ ਜਿਹਦੇ ਕਿਤੇ ਨਜ਼ਾਰੇ ਨਾਲ ਜ਼ਿੰਦਗੀ ਕੱਟਣ ਦੇ ਸੀ ਉਹ। ਸਮੇਂ ਦਾ ਪਤਾ ਕੋਈ ਨਹੀਂ ਹੁੰਦਾ ਕਿੱਥੇ ਮਾੜਾ ਆ ਜਾਣਾ।
ਆਹ ਤੇ ਉਹ ਵੇਖ ਲਓ, ਤਾਈ ਵੀ ਹੁਣ ਸਾਰਾ ਕੰਮ ਕਰਾਉਂਦੇ ਹੀ ਆ ਰਸੋਈ 'ਚ।
ਉਹੋ ਤੇ ਗੱਲ ਵਾ, ਤੇ ਜਿਹੜੇ ਦਿਨ ਹੈਗੇ ਆ ਨਾ, ਪਿਆਰ ਨਾਲ ਆਪਣਾ ਟਾਈਮ ਟਪਾ ਲਓ ਤੇ ਕੋਈ ਗੱਲ ਨੀ, ਚਲੋ ਮੈਂ ਜਾਣਾ ਹੁੰਦਾ ਸਾਰੀ ਉਮਰ ਦਾ ਇੱਥੇ ਨਹੀਂ ਕਾ ਬੈਠੇ ਰਹਿਣਾ।
ਮੰਮੀ ਗੱਲ ਕਰਨ ਦੀ ਸੰਨੀ ਵੀ ਸਹੀ ਤੇ ਡੈਡੀ ਵੀ ਸਹੀ ਕਹਿਣ ਡਿਆ ਵਾ। ਹੁਣ ਨਾ ਤੁਸੀਂ ਛੱਡ ਦਿਓ ਕੰਮ, ਹੁਣ ਤੁਸੀਂ ਆਪਣਾ ਨਾ ਪਿਆਰ ਨਾਲ ਰਹੋ ਤੇ ਰੱਬ ਕਿਰੇ ਦਿਨ ਸਦਾ ਨਹੀਂ ਮਾੜੇ ਰੱਖਦਾ ਹੁੰਦਾ, ਠੀਕ ਆ? ਜੇ ਉਹਨਾਂ ਦਾ ਮਾੜਾ ਟਾਈਮ ਆ ਗਿਆ ਵਾ ਨਾ ਤੇ ਸਗੋਂ ਉਹਨਾਂ ਦਾ ਸਾਥ ਦਈਏ ਉਹਨਾਂ ਤੋਂ।
ਚੱਲ ਮੇਰੀ ਗੱਲ ਮੇਰੀ ਗੱਲ ਸੁਣੋ, ਜੇ ਤੁਸੀਂ ਤਿੰਨੇ ਜਾਣੇ ਕਹਿੰਦੇ ਜੇ ਨਾ ਵੀ ਮੈਂ ਕੋਈ ਗੱਲ ਨਾ ਕਰਾਂ, ਮੈਂ ਆਪਣੀ ਜ਼ੁਬਾਨ ਬੰਦ ਕਰ ਲਾਂ, ਤੇ ਆ ਵੇਖੋ ਮੈਂ ਕਰ ਲੈਣੀ ਆਪਣੀ ਜ਼ੁਬਾਨ ਬੰਦ, ਠੀਕ ਆ? ਮੇਰਾ ਕਿਹੜਾ ਦਿਲੋਂ ਕਰਨੀ ਆ ਮੈਂ, ਮੇਰਾ ਕਿਹੜਾ ਜੀ ਕਰਦਾ ਵਾ ਕਿ ਉਹਨਾਂ ਨੂੰ ਕੋਈ ਚੰਗਾ ਮਾੜਾ ਕਵਾਂ ਮੈਂ।
ਉਹ ਨਹੀਂ, ਅਸੀਂ ਤੈਨੂੰ ਇਹ ਨਹੀਂ ਕਹਿੰਦੇ ਵੀ ਸਦਾ ਵਾਸਤੇ ਆਪਣੀ ਜ਼ਬਾਨ ਬੰਦ ਕਰਦਾ। ਚਲੋ ਜਿੱਥੇ ਕਿਤੇ ਗੱਲ ਕਰਨੀ ਤੇ ਗੱਲ ਕਰਨੀ ਵੀ ਪੈਂਦੀ ਆ, ਤੂੰ ਗੱਲ ਕਰਦੀ ਦਾ ਵੀ ਸੁਣਦੀ, ਠੀਕ ਆ, ਵੀ ਜਿਹੜੀ ਹਰ ਇੱਕ ਨੂੰ ਚੰਗੀ ਲੱਗੇ।
ਚਲੋ ਕੋਈ ਨਹੀਂ, ਠੀਕ ਆ, ਤੁਹਾਡੀ ਮੰਨ ਲੈਂਦੀ ਆ ਮੈਂ। ਖੁਸ਼ ਹੁੰਦੇ ਸਾਰੇ?
ਹਾਂ ਠੀਕ।
ਚੱਲ ਮੰਮੀ ਚੰਗੀ ਗੱਲ ਵਾ, ਤੁਸੀਂ ਮੰਨ ਲਈ ਆ ਤੇ।
ਚਲੋ ਜਾਂ ਹੁਣ ਚਾਹ ਬਣਾ ਕੇ ਲਿਆ ਕੱਪ।
ਬਣਾਉਣੀ ਆ ਮੈਂ, ਤੇ ਹੁਣ ਤੁਸੀਂ ਨਾ ਚੰਗੀ ਤਰ੍ਹਾਂ ਰਿਓ ਉਹਨਾਂ ਨਾਲ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਰਹੂੰਗੀ, ਟੈਨਸ਼ਨ ਨਾ ਲੈ ਤੂੰ। ਆ ਨਹੁੰ ਸਾਡੀ ਬਹੁਤੀ ਸਿਆਣੀ ਹੋ ਗਈ ਮੈਨੂੰ ਲੱਗਦੀ ਹੁਣ।
ਉਹ ਤੇ ਗੱਲ ਵਾ, ਪਰ ਨਾ ਤੂੰ ਹੀ ਸਿਆਣੀ ਹੋ ਜਾ।
ਕੋਈ ਗੱਲ ਨਹੀਂ, ਮੈਂ ਕਿਹੜੀ ਅੱਗੇ ਨਿਆਣੀ ਆ, ਮਾਹੌਲ ਹੀ ਬੰਦੇ ਨੇ ਇਹੋ ਜਿਹਾ ਕਰ ਦਿੰਦਾ ਵਾ।
ਉਹ ਸਿਆਣੀ ਨੇ ਤੁਹਾਨੂੰ ਸਮਝ ਆ ਗਈ ਆ, ਜੇ ਹੁੰਦੀ ਉਹ ਜਿਹੀ ਤੇ ਤੁਹਾਡੇ ਨਾਲ ਹੀ ਰਲ ਜਾਣਾ ਸੀ।
ਉਹ ਤੇ ਗੱਲ ਸੀ।
ਉਹ ਚੰਗਾ ਬਾਬਾ ਚੰਗਾ, ਹੱਥ ਜੜਾ ਲਓ ਪਿਓ ਪੁੱਤ ਹੁਣ ਤੁਸੀਂ ਦੋਵੇਂ ਜਾਣੇ, ਚੰਗਾ? ਕੋਈ ਗੱਲ ਨਹੀਂ, ਨਹੀਂ ਕਹਿੰਦੀ ਕੁਛ ਵੀ ਹੁਣ ਮੈਂ।
ਸੰਨੀ, ਤੂੰ ਜਾ ਉੱਠ ਕੇ ਨਾ ਤੇ ਮੇਰਾ ਪੁੱਤ ਬਾਹਰ ਅੰਦਰ ਵੇਖ ਡੰਗਰਾਂ ਦਾ।
ਵੇਖਣਾ ਮੈਂ
ਗਰਮੀ ਬੜੀ ਓ, ਤੇ ਦੋ ਤਿੰਨ ਬਾਲਟੀਆਂ ਪਾ ਦੇ ਡੰਗਰਾਂ ਦੇ ਉੱਤੇ ਪਾਣੀ ਦੀਆਂ।
ਆ ਪਾਉਣਾ ਵਾ ਤੇ ਫਿਰ ਚਾਹ ਪਾਉਂਦੀ ਮੈਨੂੰ ਆਪ ਮਾਰਿਓ ਆਵਾਜ਼।
ਮੈਂ ਮਾਰਨਾ ਆਵਾਜ਼, ਤੂੰ ਜਾਗਾ।
ਕੋਈ ਨਹੀਂ ਬਣਾਉਂਦੀ ਤੇ ਮਾਰਦੀ।
ਪਿੰਦਰ, ਤੂੰ ਨਾਲੇ ਆਨਾ ਵੀ ਮੇਰਾ ਹੋ ਗਿਆ ਵਾ ਕੰਮ ਤੇ ਤੂੰ ਇੱਥੇ ਤੁਰਿਆ ਫਿਰਨ ਡਿਆ ਵਾਂ।
ਹਾਂਜੀ। ਉਹ ਡੈਡੀ, ਉਹ ਰਾਤ ਨੂੰ ਜਾਣਾ ਕਰਨਾ ਮੈਂ।
ਰਾਤ ਨੂੰ?
ਹਾਂਜੀ ਹਾਂਜੀ।
ਰਾਤ ਵੀ ਕੰਮ ਚੱਲਦਾ ਅੰਦਰ?
ਹਾਂਜੀ, ਹੁੰਦੇ ਨੇ ਕੋਈ ਅੱਠ ਦਸ ਜਣੇ ਰਾਤ ਨੂੰ ਵੀ।
ਅੱਛਾ, ਤੇ ਚੱਲ ਵਧੀਆ, ਰਾਤ ਨੂੰ ਕੰਮ ਕਰ ਲਿਆ, ਸਵੇਰੇ ਸਵਖਤੇ ਆਣ ਕੇ ਘੜੀ ਸੌਂ ਲਿਆ ਤੇ ਮੁੜ ਕੇ ਆਪਣਾ ਕੰਮ ਕਾਰ ਕਰ ਲਿਆ।
ਹੋਰ ਸੌਂ ਲਿਆ ਕੀ, ਆਪਣਾ ਨਾਲੇ ਘਰ ਦਾ ਕੰਮ ਚਲਾਵਾਂਗੇ ਨਾਲ।
ਤੇ ਕੋਈ ਗੱਲ ਨਹੀਂ,
ਚੱਲ ਹੁਣ ਜੇ ਰਹਿੰਦੇ ਤਾਂ ਅਗਲਿਆਂ ਨੂੰ ਵੀ ਮਾੜਾ ਮੋਟਾ ਕਰਕੇ ਦਈਏ ਥੋੜਾ ਵੀ।
ਮੈਂ ਪੱਠੇ ਦੱਥੇ ਦਾ ਕਰ ਲੈਣਾ ਵਾ, ਤੂੰ ਚੱਲ ਜੀ ਟਾਈਮ ਨਾਲ, ਲੇਟ ਨਾ ਹੋਈ ਹੁਣ।
ਨਹੀਂ ਨਹੀਂ, ਲੇਟ ਕਰਨ ਨੂੰ ਹੋਣਾ ਵਾ।
ਪਹਿਲਾ ਦਿਨ ਵਾ, ਇਹ ਨਾ ਅਗਲੇ ਆਖਣ ਵੀ ਆਇਆ ਵਾ ਤੇ ਪਹਿਲੇ ਦਿਨ ਹੀ ਲੇਟ ਆ ਗਿਆ।
ਨਹੀਂ ਨਹੀਂ, ਸ਼ਾਮ ਨੂੰ ਮੈਂ ਪਹਿਲਾਂ ਚੱਲ ਜਾਣਾ, ਕੋਈ ਘੰਟਾ ਡੇਢ ਜਾ ਕੇ ਬਹਿ ਲਾਂਗੇ, ਹੋਰ ਕੀ ਹੈ। ਹਾਂ,
ਆਹੋ, ਤੇ ਸਵੇਰੇ ਆਣ ਕੇ ਨਾ ਸਵਖਤੇ ਤੇ ਚਾਹ ਪਾਣੀ ਪੀ ਕੇ ਤੇ ਲੰਮੇ ਪੈ ਜਾ ਕਰ, ਕੋਈ ਨਹੀਂ ਪੱਠਾ ਦੱਥਾ ਮੈਂ ਵੱਢ ਲਿਆ ਕਰੂੰਗਾ।
ਕੋਈ ਨਹੀਂ ਕੋਈ ਨਹੀਂ।
ਠੀਕ ਆ ਕਿ ਨਹੀਂ?
ਹਾਂਜੀ ਹਾਂਜੀ।
ਤੇ ਉਦਾਂ ਕੀ ਆਂਦਾ ਸੀ, ਕਿੰਨੇ ਕੁ ਪੈਸੇ ਹੁਣ ਦਵਾਊਗਾ?
ਪੈਸੇ ਹੁਣ ਗਿਆ ਹੀ ਏ।
ਨਹੀਂ ਫਿਰ ਵੀ ਦੱਸਿਆ ਨਹੀਂ ਕੋ?
ਉਦਾਂ ਕੋਈ ਇਹ ਕੋਈ ਸਤਾਰਾਂ ਅਠਾਰਾਂ ਹਜ਼ਾਰ ਰੁਪਈਆ ਆਂਦੇ ਸੀ।
ਸਤਾਰਾਂ ਅਠਾਰਾਂ?
ਹਾਂਜੀ। ਇਹ ਵੀ ਡਿਊਟੀ ਜਿਹੜੀ ਏ ਉਦਾਂ ਤੇ ਅੱਠ ਘੰਟੇ ਆ।
ਯਾਰ ਫਿਰ ਚੰਗੇ ਆ ਪੈਸੇ। ਆਹੋ।
ਇਹ ਜੇ ਆਪਾਂ ਦਸ ਕਰ ਲਾਂਗੇ ਤੇ ਇੰਨੇ ਜੇ ਵੱਧ ਵੀ ਕਰਾਂਗੇ ਫਿਰ ਵੱਧ ਜਾਣਗੇ। ਤੇ ਮੈਂ ਵੇਖਾਂ ਕਰਾਂਗੇ ਓਵਰ ਟਾਈਮ ਲਾ ਲਾਂ ਕਰਾਂਗੇ ਵਿੱਚ, ਹੋਰ ਕੀ ਆ।
ਚੱਲ ਠੀਕ ਆ ਪੁੱਤ, ਮੇਰੀ ਗੱਲ ਸੁਣ, ਜੇ ਬੰਦੇ ਨੇ ਰਾਤ ਜਾਣਾ ਹੀ ਆ, ਜਾਗਣਾ ਹੀ ਆ, ਤੇ ਜੇ ਸਾਰੀ ਰਾਤ ਵੀ ਲੰਘ ਜੂ ਤੇ ਫਿਰ ਕੀ ਆ?
ਹੋਰ ਕੋਈ ਗੱਲ ਹੀ ਨਹੀਂ ਆ।
ਹੈਂ ਕਰ ਲੈ ਮਿਹਨਤ, ਤਗੜਾ ਹੋ ਕੇ ਤੇ ਮਿੱਠਾ ਬਣ ਕੇ ਰਹਿ, ਤੇ ਮਿਹਨਤ ਕਰੀ ਪੂਰੀ ਤਨ ਮਨ ਨਾਲ।
ਹੋਰ ਨਹੀਂ ਨਹੀਂ ਆਪਾਂ ਵੇਖੋ ਜੀ, ਜਿੱਦਾਂ ਆਪਾਂ ਘਰੇ ਕੰਮ ਕਰਨੇ ਆ ਨਾ ਆਪਣਾ ਸਮਝ ਕੇ, ਇਦਾਂ ਡੈਡੀ ਉੱਥੇ ਕਰਾਂਗਾ।
ਮਾਰਕੀਟ ਬਣਾਉਣੀ ਪੈਂਦੀ ਹੈ ਜਿੱਥੇ ਗੱਲ ਕਰਨੀ ਹੋਏ ਤੇ ਕੰਮ ਕਰਨਾ ਹੋਏ।
ਜੇ ਕਿਸੇ ਨੇ ਸਾਡਾ ਕੰਮ ਬਣਾਇਆ ਨਾ, ਤੁਹਾਨੂੰ ਲਾਮਾ ਨਹੀਂ ਆਏਗਾ ਬਸ।
ਹਾਂ, ਬਸ ਠੀਕ ਆ, ਚੱਲ ਕਰ ਫਿਰ ਤੂੰ ਤਗੜਾ ਹੋ ਕੇ ਕੰਮ, ਤੇ ਮੈਂ ਪਾ ਦਾਂ ਪੱਠੇ ਨਹੀਂ ਤੇ ਚੱਲ ਕਰ ਲੈ ਫਿਰ।
ਹਾਂਜੀ, ਕੋਈ ਨਹੀਂ, ਮੈਂ ਕੁਤਰ ਦੇਣਾ। ਹਾਂਜੀ, ਕੋਈ ਨਹੀਂ,
ਹੈਂ, ਮੈਂ ਉਧਰ ਇੱਕ ਨਿੱਕਾ ਜਿਹਾ ਹੋਰ ਕੰਮ ਸੀ, ਉਹ ਕਰ ਆਉਣਾ।
ਵੇਖ ਲਓ ਵੇਖ ਲਓ, ਕੋਈ ਗੱਲ ਨਹੀਂ। ਕਰਾਂ ਸਟਾਰਟ।
ਜੀਵਨ, ਤੂੰ ਸਾਨੂੰ ਆਵਾਜ਼ਾਂ ਮਾਰਦੀ ਹੈ, ਕੀ ਗੱਲ, ਸਾਡੇ ਕੋਲ ਕੋਈ ਗਲਤੀ ਹੋ ਗਈ?
ਨਹੀਂ ਨਹੀਂ ਭੈਣ ਜੀ, ਇਦਾਂ ਕਾਹਨੂੰ ਕਹਿੰਦੇ ਜੇ? ਗਲਤੀ ਤੁਹਾਡੇ ਕੋ ਨਹੀਂ ਹੋਈ, ਗਲਤੀ ਤੇ ਮੇਰੇ ਕੋ ਹੋ ਗਈ ਆ। ਮੈਂ ਮਾਫੀ ਮੰਗਣੀ ਆ ਤੁਹਾਡੇ ਕੋਲ ਅੱਜ।
ਜੀਵਨ, ਮੇਰੀ ਭੈਣ, ਏਦਾਂ ਨਾ ਕਰ, ਸਾਨੂੰ ਸ਼ਰਮਿੰਦਿਆਂ ਨਾ ਕਰ। ਅਸੀਂ ਹੁਣ ਇੱਥੇ ਆਏ ਆ, ਸਾਨੂੰ ਇੱਥੇ ਹੀ ਰਹਿਣਾ ਪੈਣਾ, ਤੂੰ ਹੱਥ ਨਾ ਜੋੜ।
ਸ਼ਰਮਿੰਦੀ ਤੇ ਮੈਂ ਵਾਂ ਭੈਣ ਜੀ, ਮੈਂ ਤੁਹਾਡੇ ਨਾਲ ਬੜਾ ਮਾੜਾ ਸਲੂਕ ਕੀਤਾ ਵਾ ਪੁੱਤ। ਜਿਹੜੀਆਂ ਗੱਲਾਂ ਨਹੀਂ ਕਰਨੀਆਂ ਮੈਂ ਉਹ ਵੀ ਕਰ ਛੱਡੀਆਂ। ਮੇਰੀ ਮਾਤਾ ਤੇ ਨਾ ਪਰਦਾ ਪੈ ਗਿਆ ਸੀਗਾ, ਪਰ ਮੇਰੀ ਨੂੰਹ ਨੇ ਨਾ ਮੈਨੂੰ ਸੱਚਾਈ ਵਿਖਾਲਤੀ ਆ ਵੀ ਮੰਮੀ ਨਹੀਂ, ਤੂੰ ਗਲਤ ਵਾਂ। ਤੇ ਵਾਕਿਆ ਭੈਣ ਜੀ ਮੈਂ ਗਲਤ ਸੀਗੀ। ਮੈਂ ਕਦੀ ਸੋਚਿਆ ਵੀ ਨਹੀਂ ਵੀ ਤੁਸੀਂ ਮੇਰੇ ਤੋਂ ਵੱਡੇ ਜੇ ਤੇ ਮੈਂ ਤੁਹਾਨੂੰ ਇੰਨੀਆਂ ਗੱਲਾਂ ਕਰੂੰਗੀ। ਪਤਾ ਨਹੀਂ ਮੇਰੇ ਦਿਮਾਗ ਨੂੰ ਕੀ ਹੋ ਗਿਆ, ਕਿਉਂ ਤੁਹਾਡੇ ਨਾਲ ਮੈਂ ਮਾੜਾ ਚੰਗਾ ਬੋਲਦੀ ਰਹੀ। ਮੈਨੂੰ ਤੇ ਇਹੋ ਨਹੀਂ ਸਮਝ ਆਉਣ ਡਈ। ਇਸੇ ਕਰਕੇ ਮੈਂ ਸੱਦਿਆ ਪੁੱਤ ਤੁਹਾਨੂੰ ਇੱਥੇ ਵੀ ਮੈਨੂੰ ਮਾਫ ਕਰ ਦਿਓ, ਮੈਂ ਬਹੁਤ ਕੁਝ ਬੋਲਿਆ ਵਾ ਤੁਹਾਨੂੰ। ਮੈਂ ਕੌਣ ਆ ਤੁਹਾਨੂੰ ਘਰ 'ਚ ਰੱਖਣ ਵਾਲੀ?
ਨਾ ਚਾਚੀ ਜੀ, ਤੁਸੀਂ ਹੱਥ ਕਿਹੜੀ ਗੱਲੋਂ ਜੋੜਨ ਦੇ ਹੋ? ਤੁਸੀਂ ਨਾ ਹੱਥ ਜੋੜਦੇ ਚੰਗੇ ਨਹੀਂ ਲੱਗਦੇ। ਸਾਨੂੰ ਤੇ ਤੁਹਾਡੇ ਤੇ ਇੰਨਾ ਹੀ ਬੜਾ ਮਾਣ ਹੈ ਕਿ ਤੁਸੀਂ ਸਾਨੂੰ ਆਪਣੇ ਘਰ ਰੱਖ ਲਿਆ, ਨਹੀਂ ਤੇ ਕੋਈ ਨਹੀਂ ਸਾਨੂੰ ਪੱਲਾ ਫੜਾਉਣ ਦਿਆ। ਨਾਲੇ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਨਾ ਸਾਨੂੰ, ਉਹ ਤੇ ਸਾਨੂੰ ਸੁਣਨੀਆਂ ਹੀ ਪੈਣੀਆਂ ਸੀ। ਤੁਹਾਨੂੰ ਵੀ ਨਾ ਗੁੱਸਾ ਹੀ ਚੜ ਗਿਆ ਸਾਨੂੰ ਵੇਖ ਕੇ। ਨਾਲੇ ਤੁਹਾਨੂੰ ਵੀ ਨਾ ਮੰਮੀ ਕਿੰਨੀਆਂ ਗੱਲਾਂ ਕਰਦੇ ਹੁੰਦੇ, ਮੈਨੂੰ ਕਿਹੜਾ ਪਤਾ ਨਹੀਂ ਆ। ਤੇ ਉਹ ਫਿਰ ਭੁੱਲਦੀਆਂ ਥੋੜੀ ਬੰਦੇ ਨੂੰ, ਵੇਖ ਕੇ ਗੁੱਸਾ ਤੇ ਆ ਹੀ ਜਾਂਦਾ ਵਾ ਕਿ ਜਦੋਂ ਅਸੀਂ ਇਹਨਾਂ ਕੋਲ ਜਾਂਦੇ ਹਾਂ ਤੇ ਸਾਨੂੰ ਇਹ ਕੁਝ ਨਹੀਂ ਸਮਝਦੇ ਹੁੰਦੇ, ਤੇ ਅੱਜ ਇਹਨਾਂ ਨੂੰ ਲੋੜ ਪੈ ਗਈ ਆ ਤੇ ਉਸੇ ਵੇਲੇ ਸਾਡੇ ਵੱਲ ਆ ਗਏ ਆ। ਤੇ ਤੁਸੀਂ ਐਵੇਂ ਨਾ ਹੱਥ ਜੋੜ ਕੇ ਸਾਨੂੰ ਸ਼ਰਮਿੰਦਿਆਂ ਨਾ ਕਰੋ। ਕੋਈ ਗੱਲ ਨਹੀਂ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਨੇ।
ਕੋਈ ਨਹੀਂ, ਇੱਕ ਹੋਰ ਗੱਲ ਵਾ, ਜਦੋਂ ਤੂੰ ਵੀ ਜਾਂਦੀ ਹੁੰਦੀ ਆ, ਗਲਤੀਆਂ ਤੇ ਮੈਂ ਵੀ ਬਹੁਤ ਕੀਤੀਆਂ ਨੇ, ਪਰ ਹੋ ਸਕਦਾ ਮੈਂ ਉਹਨਾਂ ਕੀਤੀਆਂ ਦੀ ਸਜ਼ਾ ਮੈਨੂੰ ਹੁਣ ਭੁਗਤਣੀ ਪੈਣ ਡਈ ਆ। ਤੇ ਕੋਈ ਗੱਲ ਨਹੀਂ, ਮੈਂ ਫਿਰ ਵੀ ਕਹਿੰਦੀ ਤੂੰ ਮੇਰੇ ਤੋਂ ਛੋਟੀ ਆ, ਜੇ ਤੂੰ ਮੈਨੂੰ ਕੋਈ ਗੱਲ ਕਰ ਵੀ ਲਏਂਗੀ ਨਾ, ਮੈਂ ਤਾਂ ਵੀ ਗੁੱਸਾ ਨਹੀਂ ਕਰਦੀ।
ਨਹੀਂ ਨਹੀਂ ਭੈਣ ਜੀ, ਹੁਣ ਨਾ ਮੈਨੂੰ ਸ਼ਰਮਿੰਦੀ ਕਰੋ, ਹੁਣ ਨਹੀਂ ਮੈਂ ਕੋਈ ਗੱਲ ਕਰਨਾ ਚਾਹੁੰਦੀ। ਮੇਰਾ ਤਾਂ ਦਿਮਾਗ ਖਰਾਬ ਹੋ ਗਿਆ ਸੀਗਾ, ਐਵੇਂ ਪੁਰਾਣੀਆਂ ਗੱਲਾਂ ਯਾਦ ਕਰ ਕਰਕੇ ਤੇ ਮੈਂ ਐਵੇਂ ਤੁਹਾਨੂੰ ਗੱਲਾਂ ਕਰਦੀ ਰਹੀ। ਦੱਸ ਮੈਂ ਕੌਣ ਆ ਤੁਹਾਨੂੰ ਇਸ ਘਰ 'ਚ ਰੱਖਣ ਵਾਲੀ? ਇਹ ਤੇ ਉਹ ਪ੍ਰਮਾਤਮਾ ਸੱਚੇ ਪਾਤਸ਼ਾਹ ਨੇ ਦਿੱਤਾ ਵਾ। ਹੈ ਮੈਂ ਤਾਂ ਕਹਿੰਨੀ ਆ ਇਹ ਵਕਤ ਨਾ ਮਾੜਾ ਕਿਸੇ ਤੇ ਆਵੇ।
ਇਹ ਇਹੋ ਗੱਲ ਤੇ ਅਸੀਂ ਚਾਚੀ ਜੀ ਭੁੱਲ ਜਾਂਦੇ ਆ ਕਿ ਸਾਡੇ ਤੋਂ ਉੱਪਰ ਵੀ ਬੈਠਾ ਵਾ ਕੋਈ, ਉਹ ਸਾਰਿਆਂ ਦਾ ਧਿਆਨ ਰੱਖਦਾ ਵਾ।
ਹੂੰ, ਸਹੀ ਗੱਲ ਆ।
ਅਸੀਂ ਸੋਚਦੇ ਆ ਕਿ ਸਿਰਫ ਮੈਂ ਹੀ ਆ ਤੇ ਮੈਂ ਹੀ ਸਾਰਿਆਂ ਨੂੰ ਖਵਾਉਂਦੀ ਆ, ਇੰਨਾ ਨਹੀਂ ਪਤਾ ਕਿ ਜਿਹੜਾ ਉੱਪਰ ਬੈਠਾ ਨਾ ਉਹ ਸਾਰਾ ਸੰਸਾਰ ਚਲਾਉਂਦੇ ਆ। ਅਸੀਂ ਤੇ ਸਿਰਫ ਆਪਣਾ ਆਪਣਾ ਘਰ ਹੀ ਚਲਾਉਂਦੇ ਆ।
ਨਵ, ਮੈਨੂੰ ਪੁੱਛ ਕੇ ਵੇਖ, ਮੈਂ ਆਪਣੇ ਹੱਥਾਂ ਨੂੰ ਦੰਦੀਆਂ ਵੱਢਦੀ ਆ ਵੀ ਮੈਂ ਇੰਨਾ ਮਾੜਾ ਇਹਨਾਂ ਨਾਲ ਕੀਤਾ ਤੇ ਮੈਨੂੰ ਅੱਜ ਕਿਹੜੇ ਦਿਨ ਵੇਖਣੇ ਪੈਣ ਡਏ ਨੇ। ਤੈਨੂੰ ਪਤਾ ਮੈਂ ਕੀ ਸੋਚਦੀ ਆ?
ਹਮ
ਨੀਂਦ ਨਹੀਂ ਆਉਂਦੀ ਰਾਤ ਨੂੰ ਜਦੋਂ ਮੈਨੂੰ ਉਹ ਗੱਲਾਂ ਯਾਦ ਆ ਜਾਂਦੀਆਂ। ਕਦੀ ਬੰਦੇ ਨੂੰ ਪੈਸੇ ਵੱਲ ਵੇਖ ਕੇ ਹੰਕਾਰ ਨਹੀਂ ਕਰਨਾ ਚਾਹੀਦਾ।
ਸਹੀ ਗੱਲ ਆ ਮੰਮੀ।
ਜੇ ਰੱਬ ਦਿੰਦਾ ਵਾ ਨਾ ਤਾਂ ਰੱਬ ਦਾ ਨਹੀਂ ਪਤਾ ਉਹਨੇ ਕਿਹੜੇ ਵੇਲੇ ਖੋਹ ਵੀ ਲੈਣਾ।
ਉਹੀ ਨਾ, ਉਹਦੀ ਲਾਠੀ ਵਿੱਚ ਆਵਾਜ਼ ਨਹੀਂ ਹੁੰਦੀ।
ਪਰ ਉਦੋਂ ਪਤਾ ਨਹੀਂ ਹੁੰਦਾ, ਉਦੋਂ ਬੰਦੇ ਦੀ ਮੱਤ ਵੱਜ ਜਾਂਦੀ ਹੈ, ਚੰਗਾ ਭਲਾ ਬੰਦਾ ਸ਼ਦਾਈ ਹੋ ਜਾਂਦਾ।
ਚਲੋ ਕੋਈ ਨਹੀਂ, ਕੋਈ ਨਹੀਂ ਭੈਣ ਜੀ, ਇੰਨਾ ਨਾ ਸੋਚੋ, ਕੋਈ ਗੱਲ ਨਹੀਂ। ਜੇ ਦਿਨ ਚੰਗੇ ਨਹੀਂ ਨਾ ਰਹੇ ਤਾਂ ਮਾੜੇ ਵੀ ਨਹੀਂ ਗੇ ਰਹਿਣੇ, ਸਭ ਕੁਝ ਵਧੀਆ ਹੋ ਜਾਣਾ ਵਾ, ਫਿਕਰ ਕਾਹਨੂੰ ਕਰਦੇ ਜੇ? ਹੈਂ,
ਤਾਂ ਹੀ ਤੇ ਕਹਿੰਦੇ ਆ ਨਾ ਕਿ ਸਾਰਿਆਂ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ, ਕਿਸੇ ਵੇਲੇ ਤੇ ਗਲੀ ਦੇ ਕੱਖ ਦੀ ਵੀ ਲੋੜ ਪੈ ਜਾਂਦੀ ਹੈ।
ਵਾਕਿਆ ਹੀ ਪੁੱਤ ਪੁੱਤ ਸੱਚੀ ਗੱਲ ਦੱਸਾਂ, ਮੇਰੇ 'ਚ ਵੀ ਹੰਕਾਰ ਆ ਗਿਆ ਸੀ ਕਿਤੇ ਨਾ ਕਿਤੇ। ਮੈਨੂੰ ਇਹ ਹੋ ਗਿਆ ਸੀ ਕਿ ਤੁਹਾਨੂੰ ਹੁਣ ਮੇਰੀ ਲੋੜ ਵਾ, ਇਸੇ ਚੱਕਰ 'ਚ ਆ ਕੇ ਤੇ ਮੈਂ ਤੁਹਾਨੂੰ ਬੁਰਾ ਭਲਾ ਕਹਿਣ ਡੈ ਪਈ ਤੇ ਜੋ ਨਹੀਂ ਕਰਨਾ ਚਾਹੀਦਾ ਮੈਂ ਉਹ ਵੀ ਕਰ ਛੱਡਿਆ। ਆਪਣੀ ਵੱਡੀ ਭੈਣ ਤੋਂ ਗੋਹਾ ਤੱਕ ਸਟਾ ਲਿਆ ਮੈਂ। ਕਿੰਨੀ ਕੁ ਚੰਗੀ ਆ ਮੈਂ, ਮੈਨੂੰ ਵੀ ਮੇਰੇ ਕਰਮਾਂ ਦੀ ਸਜ਼ਾ ਮਿਲਣੀ ਆ ਕਿਤੇ ਨਾ ਕਿਤੇ।
ਨਾ ਮੇਰੀ ਭੈਣ, ਤੂੰ ਏਦਾਂ ਨਾ ਕਹਿ। ਮੈਂ ਤਾਂ ਵਾਹਿਗੁਰੂ ਦੇ ਅੱਗੇ ਇਹੋ ਹੱਥ ਜੋੜਨੀ ਆ ਕਿ ਰੱਬ ਤੈਨੂੰ ਇੰਨਾ ਦੇ ਤੇਰੇ ਕੋਲ ਸਾਂਭਿਆ ਨਾ ਜਾਵੇ। ਸਾਨੂੰ ਫਿਰ ਵੀ ਨਾ ਮਰਦਿਆਂ ਮਰਦਿਆਂ ਨੂੰ ਛੱਤ ਮਿਲ ਗਈ। ਜੇ ਤੂੰ ਵੀ ਨਾ ਰੱਖਦੀ, ਸਾਡਾ ਕੌਣ ਸੀ? ਕਿਸੇ ਰਿਸ਼ਤੇਦਾਰ ਭੈਣ ਭਰਾ ਨੇ ਸਾਨੂੰ ਸਾਂਭਣਾ ਸੀ? ਆਪਣਾ ਘਰ ਸਮਝ ਕੇ ਹੀ ਆ ਗਏ ਹਨਾ, ਇਹ ਸੱਤ ਬਗਾਨੇ ਦੇ ਘਰ ਨਹੀਂ ਆਪਾਂ ਚੱਲ ਗਏ।
ਨਾਲੇ ਚਾਚੀ ਜੀ, ਤੁਸੀਂ ਤੇ ਓਦਾਂ ਵੀ ਬੜੀਆਂ ਤੰਗੀਆਂ ਵੇਖੀਆਂ ਵਾ, ਸਾਨੂੰ ਸਾਡੇ ਤੇ ਤੇ ਹੁਣ ਮੁਸੀਬਤ ਪਈ ਹੈ ਤੇ ਸਾਨੂੰ ਫੇਰ ਪਤਾ ਲੱਗਾ ਵਾ ਕਿ ਇਹ ਤੰਗੀਆਂ ਹੁੰਦੀਆਂ ਕੀ ਨੇ।
ਭੈਣ ਜੀ, ਨਹੀਂ ਨਹੀਂ, ਮੈਂ ਕੌਣ ਆ ਤੁਹਾਨੂੰ ਛੱਤ ਦੇਣ ਵਾਲੀ? ਏਦਾਂ ਕਹਿ ਕੇ ਬਾਰ-ਬਾਰ ਮੈਨੂੰ ਸ਼ਰਮਿੰਦੀ ਨਾ ਕਰੋ। ਇੱਕ ਤਾਂ ਮੇਰੀ ਨੌਂ ਧੀਆਂ ਵਰਗੀ, ਜਿਹਨੇ ਮੇਰੀ ਅੱਖਾਂ ਖੋਲੀਆਂ ਵਾ, ਮੇਰੀਆਂ ਅੱਖਾਂ ਤੇ ਤੇ ਪੱਟੀ ਵੱਜ ਗਈ ਸੀਗੀ। ਮੈਂ ਵੀ ਹੰਕਾਰ 'ਚ ਤੁਰੀ ਫਿਰਨ ਡਈ ਸੀ ਵੀ ਪਤਾ ਨਹੀਂ ਮੈਂ ਕੀ ਬਣ ਗਈ ਆਪਣੇ ਆਪ 'ਚ, ਪਰ ਨਹੀਂ, ਕੋਈ ਪਤਾ ਨਹੀਂ ਹੁੰਦਾ ਟਾਈਮ ਦਾ, ਕਿਹੜੇ ਵੇਲੇ ਕਿੱਥੇ ਮਾੜਾ ਆ ਜਾਣਾ ਵਾ।
ਇਹਨਾਂ ਗੱਲਾਂ ਦਾ ਪਤਾ ਸੀ ਕਿ ਸਾਡੇ ਤੇ ਆਹ ਦਿਨ ਆ ਜਾਣਗੇ। ਇੰਜ ਲੱਗਦਾ ਹੈ ਕਿ ਜਿੱਦਾਂ ਤਾਂ ਹੀ ਕੰਮ ਜਾਣਾ, ਠਾਂ ਤੇ ਜਾਣਾ ਨਹੀਂ।
ਸਹੀ ਗੱਲ ਜੇ।
ਰੱਬ ਨੇ ਸੁੱਟਣ ਲੱਗਿਆ ਮਿੰਟ ਨਹੀਂ ਲਾਇਆ ਹੈਗਾ।
ਚਲੋ ਕੋਈ ਨਹੀਂ, ਫਿਕਰ ਨਾ ਕਰੋ ਕਿਸੇ ਗੱਲ ਦਾ, ਆਪਾਂ ਤੁਹਾਡੇ ਨਾਲ ਵਾਂ ਤੇ ਆਹ ਘਰ ਸਾਡਾ ਨਹੀਂ, ਇਹ ਘਰ ਤੁਹਾਡਾ ਵਾ ਹੁਣ ਅੱਜ ਤੋਂ, ਠੀਕ ਆ ਨਾ ਪੁੱਤ? ਇਹ ਸਮਝਣਾ ਵਾ ਵੀ ਇਹ ਸਾਡਾ ਹੀ ਘਰ ਵਾ, ਹੁਣ ਨਹੀਂ ਕੋਈ ਗੱਲਬਾਤ ਕਰਨੀ।
ਪੁੱਤ, ਜੇ ਮੇਰੇ ਕੋਲ ਵੀ ਕੋਈ ਗਲਤੀ ਹੋਈ ਹੋਏ ਨਾ, ਮੇਰੀ ਧੀ ਮੈਨੂੰ ਮਾਫ ਕਰਦੀ ਹੈ।
ਚੱਲ ਤਾਈ ਜੀ, ਤੁਸੀਂ ਵੱਡੇ ਹੋ, ਤੁਸੀਂ ਏਦਾਂ ਨਾ ਕਰੋ, ਤੁਸੀਂ ਮਾਫੀ ਨਾ ਮੰਗੋ ਮੇਰੇ ਕੋਲ। ਚੱਲ ਕੋਈ ਨੀ ਤਾਈ ਜੀ, ਹੁਣ ਇਹੋ ਗੱਲਾਂ ਕਰੀ ਜਾਣੀਆਂ ਵਾ, ਇੱਕ ਦੂਜੇ ਕੋਲ ਮਾਫੀ ਮੰਗੀ ਜਾਣੀ ਆ। ਚੱਲ ਕੋਈ ਨਾ, ਹੁਣ ਤੁਸੀਂ ਦੋਵੇਂ ਜਣੀਆਂ ਨਾ ਦਰਾਣੀ ਜਠਾਣੀ ਬਹਿ ਕੇ ਖਾਇਆ ਕਰੋ, ਆਪਾਂ ਬਣਾਇਆ ਕਰਾਂਗੀਆਂ।
ਕੋਈ ਗੱਲ ਨਹੀਂ ਦੀਦੀ, ਕਰ ਲਿਆ ਕਰਾਂਗੇ।
ਹੁਣ ਕਰਾਉਨੇ ਨੌਆਂ ਕੋ ਸੇਵਾ।
ਚੱਲ ਸ਼ੁਕਰ ਹੈ, ਪਰਮਾਤਮਾ ਨੇ ਕਿਤੇ ਇਹ ਵੀ ਦਿਨ ਲਿਆਂਦੇ ਸਾਡੇ।
ਚਾਚੀ ਜੀ, ਸੱਸਾਂ ਦੀ ਸੇਵਾ ਕਰਨ ਦਾ ਮੌਕਾ ਵੀ ਨਾ ਕਰਮਾਂ ਨਾਲ ਹੀ ਮਿਲਦਾ ਵਾ। ਇਹ ਵੀ ਸੁੱਖ ਕਿਸੇ ਕਿਸੇ ਦੇ ਕਰਮਾਂ ਵਿੱਚ ਹੀ ਹੁੰਦਾ ਵਾ, ਤੇ ਨਹੀਂ ਤੇ ਕਈ ਬਹੁਤੇ ਤੇ ਤਰਲੇ ਲੈਂਦੇ ਰਹਿੰਦੇ ਨੇ।
ਸਹੀ ਗੱਲ ਆ ਪੁੱਤ, ਅਸੀਂ ਵੀ ਕਰਮਾਂ ਵਾਲੀਆਂ ਵਾਂ ਵੀ ਸਾਨੂੰ ਇੰਨੀਆਂ ਚੰਗੀਆਂ ਨੌਆਂ, ਨੌਆਂ ਨਹੀਂ ਸਾਡੀਆਂ ਧੀਆਂ ਜੇ ਤੁਸੀਂ।
ਜੇ ਰਲ ਮਿਲ ਕੇ ਰਹੀਏ ਨਾ ਤੇ ਫੇਰ ਹੀ ਹੱਸਦਾ ਵਸਦਾ ਪਰਿਵਾਰ ਸੋਹਣਾ ਲੱਗਦਾ ਵਾ। ਇਹ ਆ ਕਿ ਜੇ ਸੱਸਾਂ ਕਹਿਣੇ ਮੇਰੀਆਂ ਨੌਵਾਂ ਵਾ ਤੇ ਮੈਨੂੰ ਕੁਝ ਸਮਝਣਾ ਨਹੀਂ ਆ, ਤੇ ਨੌ ਜੇ ਸੱਸ ਸਮਝੇਗੀ ਤੇ ਫੇਰ ਵੀ ਨਹੀਂ ਗੱਲ ਬਣਦੀ।
ਸਹੀ ਗੱਲ। ਹਾਂ, ਨਹੀਂ ਪੁੱਤ, ਫੇਰ ਹੀ ਗੱਲ ਬਣਦੀ ਆ।
ਜੇ ਮਾਵਾਂ ਧੀਆਂ ਬਣ ਕੇ ਰਹਿਣ ਤੇ ਫੇਰ ਹੀ ਗੱਲ ਬਣਦੀ ਆ।
ਫੇਰ ਤੇ ਲੜਾਈ ਨਹੀਂ ਪੈਂਦੀ, ਪਰ ਅਸੀਂ ਸਮਝਦੇ ਨਹੀਂ ਨਾ, ਅਸੀਂ ਉਦੋਂ ਸਮਝਦੇ ਜਦੋਂ ਵੇਲਾ ਹੀ ਲੰਘ ਜਾਂਦਾ।
ਹਾਂ,
ਸਹੀ ਗੱਲ ਆ, ਜਦੋਂ ਬੰਦਾ ਚੱਲ ਜਾਂਦਾ ਨਾ ਸੰਸਾਰ ਤੋਂ, ਫਿਰ ਸਾਨੂੰ ਉਹਦੀ ਕਦਰ ਮਹਿਸੂਸ ਹੁੰਦੀ ਆ।
ਫੇਰ ਅਕਲ ਆਉਂਦੀ ਆ। ਚੱਲ ਕੋਈ ਨਹੀਂ ਪੁੱਤ, ਚਲੋ ਉੱਠੋ ਦੋਵੇਂ ਜਾਣੀਆਂ ਫਿਰ ਜਾਓ ਬਣਾਓ ਸਾਡੇ ਵਾਸਤੇ ਚਾਹ।
ਮੇਰਾ ਤਾਂ ਅੱਜ ਚਾਹ ਨਾਲ ਪਕੌੜੇ ਬਣਾਉਣੇ, ਗਰਮੀ ਇੰਨੀ ਆ ਤੇ ਗਰਮੀ ਨੂੰ ਗਰਮੀ ਕੱਟੂਗੀ ਅੱਜ।
ਲੈ ਆ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਕਰਤੀ ਨਾ ਉਹਨੇ। ਜਾਓ ਫਿਰ ਕੱਢੋ ਪਕੌੜੇ ਦੋਵੇਂ ਜਾਣੀਆਂ।
ਸ਼ੁਕਰ ਕਿਤੇ ਸਾਨੂੰ ਵੀ ਮੰਜੇ ਤੇ ਬਹਿ ਕੇ ਤੇ ਰੋਟੀ ਪਾਣੀ ਮਿਲੇਗਾ।
ਆਹੋ, ਹੋਰ
ਹੈਂ
ਤੁਸੀਂ ਤੇ ਮੰਮੀ ਏਦਾਂ ਕਹਿੰਦੇ ਜਿੱਦਾਂ ਤੁਹਾਨੂੰ ਕਦੀ ਰੋਟੀ ਪੁੱਛੀ ਨਹੀਂ ਹੁੰਦੀ।
ਭੈਣਾ ਬੜੇ ਤੰਗੀ ਦੇ ਦਿਨ ਕੱਢੇ ਨੇ, ਤੇਰੇ ਕਿੰਨਿਆਂ ਚਿਰਾਂ ਬਾਅਦ ਟਾਈਮ ਆਇਆ ਵਾ।
ਸਹੀ ਗੱਲ ਵਾ।
ਸ਼ੁਕਰ ਆ ਰੱਬਾ ਕਿਤੇ ਤੂੰ ਸਾਡੀ ਸੁਣੀ ਆ, ਕਿਤੇ ਸਾਨੂੰ ਵੀ ਖੁਸ਼ ਕੀਤਾ ਈ। ਸ਼ੁਕਰ ਖੁਸ਼ ਨਾ ਹੋਵੇ ਤੇ ਹੋਰ ਦੱਸ ਮੈਂ ਕੀ ਕਰਾਂ।
ਬੜੀ ਖੁਸ਼ ਵਾਂ, ਕੀ ਗੱਲ ਵਾ? ਹਾਂ,
ਵਧਾਈ ਬਣੀ ਅੱਜ।
ਵਧਾਈ।
ਮੈਂ ਕਿਹਾ ਜੀਵਨ ਹੁਣ ਅੱਜ ਬੜੀ ਸੈੱਟ ਹੋ ਗਈ ਆ। ਆਂਦੀ ਭੈਣ ਜੀ ਮੇਰੇ ਕੋਲ ਬੜੀਆਂ ਗਲਤੀਆਂ ਹੋਈਆਂ, ਮੈਨੂੰ ਮਾਫ ਕਰ ਦੇ।
ਅੱਛਾ,
ਮੈਂ ਕਿਹਾ ਅੱਜ ਤੈਨੂੰ ਕੀ ਹੋ ਗਿਆ ਵਾ? ਉਹਦੀ ਜਾਪਦਾ ਕਿਤੇ ਨੂੰਹ ਨੇ ਉਹਨੂੰ ਸਮਝਾਇਆ ਵਾ ਤੇ ਹੁਣ ਸਾਰਾ ਕੁਝ ਮੰਨ ਗਈ ਹੈ। ਆਂਦੀ ਕੋਈ ਮਾੜੀ ਚੰਗੀ ਨਹੀਂ ਕਰਨੀ, ਰਲ ਮਿਲ ਕੇ ਰਹਿਣਾ, ਜੇ ਤੁਹਾਡੇ ਤੇ ਮੁਸੀਬਤ ਪੈ ਹੀ ਗਈ ਹੈ ਨਾ, ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ।
ਚੱਲ ਵਧੀਆ, ਫਿਰ ਵੀ ਚੰਗੇ ਆ।
ਉਹ ਤੇ ਮੈਂ ਸੋਚਣ ਡਈ ਆਇਆ ਈ ਇਹ ਤਾਂ ਮੰਨਣ ਵਾਲੀ ਹੈ ਨਹੀਂ, ਇਹ ਮੰਨ ਕਿੱਦਾਂ ਗਈ ਹੈ?
ਚੱਲ ਮੈਂ ਤੇ ਆਨਾ ਵੀ ਪਰਮਾਤਮਾ ਨੇ ਉੱਤੇ ਕਿਰਪਾ ਕੀਤੀ ਆ। ਹੁਣ ਅਸੀਂ ਤੇ ਔਖੇ ਸੌਖੇ ਦਿਨ ਕੱਟਣੇ ਸੀ, ਸੁਣੀ ਜਾਂਦੇ ਹਾਂ, ਮੁੰਡਾ ਵੀ ਗੱਲਾਂ ਕਰਦਾ ਸੀ ਸਾਰਾ, ਮਨਜਿੰਦਰ ਹੀ ਨਹੀਂ ਕਰਦਾ, ਬਾਕੀ ਤੇ ਦੋਵੇਂ ਕਰਦੇ ਸੀ। ਚੱਲ ਵਹੁਟੀ ਨਹੀਂ ਹੁੰਦਾ ਕਦੀ ਗੱਲ ਕੀਤੀ।
ਮੈਂ ਤਾਂ ਫਿਰ ਵੀ ਕਿਹਾ ਸੀ, ਮੈਂ ਕਿਹਾ ਭੈਣ ਮੇਰੀਏ ਅਸੀਂ ਤੇ ਫਿਰ ਵੀ ਤੂੰ ਜੋ ਮਰਜ਼ੀ ਸਾਨੂੰ ਕਹਿੰਦੀ ਹੈ, ਮੈਂ ਤਾਂ ਵੀ ਤੇਰੇ ਅੱਗੇ ਨਹੀਂ ਗੱਲ ਕਰਦੀ ਵੀ ਇੰਨਾ ਹੀ ਬੜਾ ਸਾਨੂੰ ਤੂੰ ਰਹਿਣ ਜੋਗੀ ਜਗ੍ਹਾ ਦੇਤੀ।
ਹੁਣ ਇੱਕ ਕੰਮ ਕਰਿਓ, ਕੋਈ ਗੱਲ ਨਹੀਂ, ਜੇ ਉਹਨਾਂ ਨੇ ਇਹ ਗੱਲ ਕੀਤੀ ਹੈ ਨਾ ਤੇ ਚੱਲ ਵਧੀਆ, ਮੇਰਾ ਵੀ ਮਨ ਖੁਸ਼ ਹੋਇਆ, ਪਰ ਜਿਹੜਾ ਕੰਮ ਕਰਦੀ ਜ਼ਿੰਮੇਵਾਰੀ ਚੁੱਕੀ ਜੇ ਉਹ ਕਰੀ ਜਾਇਓ, ਪਿੱਛੇ ਨਾ ਹਟਿਓ।
ਨਹੀਂ ਨਹੀਂ ਕੰਮ ਤਾਂ ਕਰਾਂਗੇ, ਉਹ ਤਾਂ ਦੀ ਕੰਮ ਕਰਨੀ ਨਹੀਂ ਦੇਣਾ, ਆਪੇ ਵਹੁਟੀਆਂ ਕਰਨਗੀਆਂ।
ਨਹੀਂ ਨਹੀਂ, ਕੰਮ ਕਰਨਾ ਵਾ, ਕੋਈ ਗੱਲ ਨਹੀਂ, ਏਦਾਂ ਰੋਟੀਆਂ ਖਾਂਦੇ ਚੰਗੇ ਨਹੀਂ ਲੱਗੀਦਾ, ਠੀਕ ਆ ਕਿ ਨਹੀਂ?
ਚੱਲ ਕੋਈ ਕੋਈ ਗੱਲ ਨਹੀਂ,
ਆਹੋ, ਚੱਲ ਠੀਕ ਆ। ਮੈਂ ਨਾ
ਤੇ ਫਿਕਰ ਫੁਕਰ ਨਾ ਕਿਸੇ ਗੱਲ ਦਾ ਕਰਿਓ।
ਮੈਂ ਉਹ ਬੱਤੀ ਆਉਣ ਡਈ ਆ ਤੇ ਜਾ ਕੇ ਵੇਖਵਾਂ, ਪਾਣੀ ਲੱਗਾ ਵਾ ਤਾਂ ਪੈਲੀ ਦੀ ਜ਼ਿਆਦਾ ਨਾ ਪੈ ਜੇ।
ਜਾਓ ਜਾਓ ਵੇਖ ਆਓ। ਚੱਲ ਮਾਲਕਾ, ਚੱਲ ਹੁਣ ਜਿਹੜੀ ਜ਼ਿੰਦਗੀ ਆ ਸੌਖੀ ਲੰਘ ਜੇਗੀ। ਜੇ ਚੌਵੀ ਘੰਟੇ ਕਲੇਸ਼ ਹੁੰਦਾ ਫਿਰ ਵੀ ਤਾਂ ਔਖਾ ਹੀ ਟਾਈਮ ਕੱਢਣਾ ਸੀ।